ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ, ਮੁਲਾਜ਼ਮ ਸੰਬੰਧੀ ਤੁਹਾਡੀ ਕੀ ਵਿਚਾਰ ਅੱਜ ਦੇ?
ਸਰ, ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਚੰਡੀਗੜ੍ਹ ਵਿਖੇ ਮੀਟਿੰਗ ਹੋਈ ਸੀ, ਉੱਥੇ ਮਾਨ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਕੀ ਜਵਾਬ ਦਿੱਤੇ, ਕੀ ਉਹਨਾਂ ਨਾਲ ਵਾਅਦੇ ਕੀਤੇ?
ਸਾਂਝੇ ਫਰੰਟ ਦੇ ਆਗੂਆਂ ਦੀ ਮੀਟਿੰਗ ਹੋਈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ। ਜੋ ਮੀਟਿੰਗ ਆ ਬਹੁਤ ਹੀ ਵਧੀਆ ਮਾਹੌਲ ਵਿੱਚ ਹੋਈ, ਜਿਸ ਤੇ ਮੁਲਾਜ਼ਮ ਮੁੱਖ ਮੰਗ ਸੀ ਕਿ ਜੋ ਪੰਜ ਸਾਲ ਛੇ ਮਹੀਨੇ ਦਾ ਏਰੀਅਰ ਦਾ ਪੇ ਕਮਿਸ਼ਨ ਦਾ ਉਹ ਦਿੱਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਭਰੋਸਾ ਦਿਵਾਇਆ ਕਿ ਜੋ ਏਰੀਅਰ ਸੰਬੰਧੀ ਮੀਟਿੰਗ ਕਰਕੇ, ਮੀਟਿੰਗ ਫੈਸਲਾ ਕਰਕੇ ਤੁਹਾਨੂੰ ਦੱਸਿਆ ਜਾਊਗਾ। ਦੂਜਾ ਇਸ ਮੁਲਾਜ਼ਮ ਨੇ ਇਹ ਕਿਹਾ ਕਿ ਪੰਜਾਬ ਸਰਕਾਰੀ ਮੁਲਾਜ਼ਮਾਂ ਦੇ ਸੈਂਤੀ ਤਰ੍ਹਾਂ ਦੇ ਭੱਤੇ ਨੇ ਕੱਟ ਲੱਗਿਆ ਹੋਇਆ ਪਹਿਲਾਂ, ਵੀ ਉਹ ਬਹਾਲ ਕੀਤੇ ਜਾਣ। ਇਹਦੇ ਉੱਪਰ ਬੜੀ ਵਧੀਆ ਵਿਚਾਰ ਕੀਤੀ ਗਈ, ਇਸ ਉੱਪਰ ਵੀ ਵਿਸ਼ਵਾਸ ਦਿਵਾਇਆ ਗਿਆ। ਉਸ ਤੋਂ ਇਹ ਕਿਹਾ ਗਿਆ ਕਿ ਜੋ ਰਿਟਾਇਰਮੈਂਟ ਹੋਏ ਸਾਥੀ ਆ ਉਹਨਾਂ ਨੂੰ ਫੈਕਟਰ ਦੋ ਪੁਆਇੰਟ ਉਣਾਹਠ ਦਿੱਤਾ ਜਾਵੇ ਅਤੇ ਉਹਨਾਂ ਨੂੰ ਜੋ ਏਰੀਅਰ ਵੀ ਦਿੱਤਾ ਜਾਵੇ। ਜਿਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜੋ ਰਿਟਾਇਰਮੈਂਟ ਸਾਥੀ ਉਹਨਾਂ ਦਾ ਬਹੁਤ ਫਿਕਰ ਆ, ਆਉਣ ਵਾਲੇ ਸਮੇਂ ਵਿੱਚ ਜੋ ਮੀਟਿੰਗ ਕਰਕੇ ਫੈਕਟਰ ਦੋ ਪੁਆਇੰਟ ਉਣਾਹਠ ਸੰਬੰਧੀ ਵੀ ਫੈਸਲਾ ਕੀਤਾ ਜਾਊਗਾ। ਜੋ ਲਗਭਗ ਅਠਾਰਾਂ ਹਜ਼ਾਰ ਕਰੋੜ ਏਰੀਅਰ ਬਣਦਾ, ਉਸ ਉੱਪਰ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਹੋ ਸਕਦਾ ਜੋ ਆਪ ਸਰਕਾਰ ਆ ਏਰੀਅਰ ਆਉਣ ਵਾਲੇ ਸਮੇਂ ਵਿੱਚ ਮੁਲਾਜ਼ਮ ਦੇਵੇਗੀ। ਹਾਂਜੀ ਮੈਡਮ ਜੀ।
ਪੁਰਾਣੀ ਪੈਨਸ਼ਨ ਤੇ ਨਵੀਂ ਪੈਨਸ਼ਨ ਦੇ ਵਿੱਚ ਜਿਹੜੇ ਯੂਪੀਐਸ ਸੀਗੀ, ਉਹਦੇ ਬਾਰੇ ਜਾਣਕਾਰੀ ਦਿਓ।
ਪੁਰਾਣੀ ਪੈਨਸ਼ਨ ਸਕੀਮ ਜੋ ਦੋ ਹਜ਼ਾਰ ਚਾਰ ਤੋਂ ਭਾ ਪਹਿਲਾਂ ਭਰਤੀ ਹੋਏ ਮੁਲਾਜ਼ਮਾਂ ਉਹਨਾਂ ਦੇ ਲਾਗੂ ਆ, ਮਤਲਬ ਜੋ ਦੋ ਹਜ਼ਾਰ ਤਿੰਨ ਵਿੱਚ ਭਰਤੀ ਸੀ ਉਹਨਾਂ ਉੱਪਰ ਤਾਂ ਪੁਰਾਣੀ ਪੈਨਸ਼ਨ ਲਾਗੂ ਆ, ਪਰ ਜੋ ਦੋ ਹਜ਼ਾਰ ਬਾਅਦ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਆ ਉਹਨਾਂ ਮੁਲਾਜ਼ਮਾਂ ਦੇ ਉੱਪਰ ਜੋ ਐਨ ਪੀ ਐਸ ਸਕੀਮ ਲਾਗੂ ਕੀਤੀ ਸਰਕਾਰ ਵੱਲੋਂ, ਪਹਿਲਾਂ ਪੰਜਾਬ ਸਰਕਾਰ ਨੇ ਉਹਦਾ ਵਿਰੋਧ ਕੀਤਾ ਗਿਆ ਅਤੇ ਉਸ ਤੋਂ ਬਾਅਦ ਜੋ ਪੰਜਾਬ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਆ, ਪਰ ਲਗਭਗ ਸਰਕਾਰ ਬਣੀ ਨੂੰ ਪੌਣੇ ਤਿੰਨ ਸਾਲ ਹੋ ਚੁੱਕੇ ਆ, ਪਰ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਗਈ। ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਉਹ ਯੂਪੀਐਸ ਸਕੀਮ ਦੇ ਉੱਪਰ ਇੱਕ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਕੀਤਾ ਗਿਆ ਵੀ ਜਿਸ ਕਰਮਚਾਰੀ ਦੀ ਸਰਵਿਸ ਪੱਚੀ ਸਾਲ ਦੀ ਪੂਰੀ ਆ, ਕੋਈ ਫੰਡ ਨਹੀਂ ਕਢਵਾਇਆ ਹੋਊਗਾ, ਉਹਨੂੰ ਪੈਨਸ਼ਨ ਪੂਰੀ ਲੱਗੂਗੀ। ਜੇਕਰ ਮੁਲਾਜ਼ਮ ਨੇ ਫੰਡ ਕਢਵਾਇਆ ਹੋਇਆ ਤਾਂ ਫੰਡ ਦੁਬਾਰਾ ਜਮ੍ਹਾਂ ਕਰਾਉਣਾ ਪਊਗਾ, ਨਹੀਂ ਉਹਨੂੰ ਤਾਂ ਘੱਟ ਪੈਨਸ਼ਨ ਲੱਗੂਗੀ ਜੀ। ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਮੋਦੀ ਸਰਕਾਰ ਦਾ ਨੋਟੀਫਿਕੇਸ਼ਨ ਕੀਤਾ ਗਿਆ ਸੀਗੇ, ਪੰਜਾਬ ਦੇ ਮੁਲਾਜ਼ਮ ਵੱਲੋਂ ਨੋਟੀਫਿਕੇਸ਼ਨ ਕਾਪੀਆਂ ਸਾੜੀਆਂ ਗਈਆਂ ਅਤੇ ਮੋਦੀ ਸਰਕਾਰ ਦੀ ਮੁਰਦਾਬਾਦ ਕੀਤੀ ਗਈ। ਹਾਂਜੀ ਮੈਡਮ ਜੀ।
ਪੈਨਸ਼ਨਰਾਂ ਤੇ ਆਗੂਆਂ ਦੀ ਮੀਟਿੰਗ ਇੱਕ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨਾਲ ਵੀ ਹੋਈ ਸੀ।
ਹਾਂਜੀ।
ਉਹਨਾਂ ਨੇ ਉਹਨਾਂ ਦੀਆਂ ਕਿਹੜੀਆਂ ਮੰਗਾਂ ਮੰਨਣ ਬਾਰੇ ਕਿਹਾ?
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਇਹ ਮੰਗ ਮੁੱਖ ਮੰਗ ਇਹ ਸੀ ਵੀ ਜੋ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਮੁਲਾਜ਼ਮ ਆ, ਵੀ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ, ਜਿਸ ਤਰ੍ਹਾਂ ਟੀਚਰ ਆ ਵੀ ਉਹਨਾਂ ਨੂੰ ਬੇਸਿਕ ਪੇ ਡੀ ਏ ਦਿੱਤਾ ਜਾਵੇ। ਪਰ ਇੱਕ ਪੰਜਾਬ ਸਰਕਾਰ ਵੱਲੋਂ ਜੋ ਟੀਚਰ ਭਰਤੀ ਕੀਤੇ ਗਏ ਆ ਉਹਨਾਂ ਦੀ ਤਨਖਾਹ ਕਹਿ ਲਈਏ ਆਪਾਂ ਗਿਆਰਾਂ ਹਜ਼ਾਰ ਤੋਂ ਵਧਾ ਕੇ ਤੇਈ ਹਜ਼ਾਰ ਕੀਤੀ ਆ ਜਾਂ ਛੇ ਹਜ਼ਾਰ ਤੋਂ ਵਧਾ ਕੇ ਅਠਾਰਾਂ ਹਜ਼ਾਰ ਕੀਤੀ ਆ, ਪਰ ਉਹ ਟੀਚਰ ਮੰਗ ਕਰਦੇ ਆ ਵੀ ਸਾਨੂੰ ਬੇਸਿਕ ਪੇ ਡੀ ਦਿੱਤਾ ਜਾਵੇ, ਜੋ ਭੱਤੇ ਦਿੱਤੇ ਜਾਣ ਜਿਸ ਤਰ੍ਹਾਂ ਪੁਰਾਣੇ ਮੁਲਾਜ਼ਮ ਨੂੰ ਮਿਲਦੇ ਆ। ਪਰ ਜੇਕਰ ਉਹਨੂੰ ਬੇਸਿਕ ਪੇ ਡੀ ਏ ਮਿਲੇ, ਲਗਭਗ ਤੀਹ ਪੈਂਤੀ ਹਜ਼ਾਰ ਰੁਪਏ ਉਹਨਾਂ ਦੀ ਪੇ- ਜੋ ਪੇਮੈਂਟ ਬਣੂਗੀ ਮਹੀਨੇ ਦੀ। ਪਰ ਹੁਣ ਉਹਨਾਂ ਨੂੰ ਪੇਮੈਂਟ ਤੇਈ ਹਜ਼ਾਰ ਬਣਦੀ ਆ ਜਾਂ ਫਿਰ ਅਠਾਰਾਂ ਹਜ਼ਾਰ, ਜਾਂ ਫਿਰ ਪੰਜਾਬ ਸਰਕਾਰ ਨੇ ਇੱਕ ਪੰਜ ਪਰਸੈਂਟ ਵਾਧਾ ਕੀਤਾ ਹਰ ਮਹੀਨੇ, ਮਤਲਬ ਸਾਲ ਵਾਧਾ ਕੀਤਾ ਜੋ ਪੰਜ ਪਰਸੈਂਟ, ਪਰ ਇੱਕ ਸ਼ਲਾਘਾਯੋਗ ਕਦਮ ਆ। ਫਿਰ ਅਸੀਂ ਦੁਬਾਰਾ ਫਿਰ ਮੰਗ ਕਰਦੇ ਹਾਂ ਵੀ ਤੁਸੀਂ ਹਰਪਾਲ ਸਿੰਘ ਚੀਮਾ ਤੋਂ ਵੀ ਜੋ ਮੁਲਾਜ਼ਮ ਨੂੰ ਬੇਸਿਕ ਪੇ ਡੀ ਏ ਲਾਗੂ ਕੀਤਾ, ਇਹਦੇ ਭੱਤੇ ਦਿੱਤੇ ਜਾਣ। ਹਾਂਜੀ ਮੈਡਮ ਜੀ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਬਾਰੇ ਤੁਹਾਡਾ ਕੀ ਵਿਚਾਰ ਹੈ?
ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਜਿਹੜੇ ਕੱਚੇ ਮੁਲਾਜ਼ਮ ਆ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਸੀ ਵੀ ਮੇਰੇ ਮਨ ਦੀ ਇੱਛਾ ਇਹ ਆ ਵੀ ਕੱਚੇ ਮੁਲਾਜ਼ਮ ਅੱਗਿਓਂ ਮੈਂ ਕੱਚਾ ਸ਼ਬਦ ਕੱਢ ਕੇ ਉਹਨੂੰ ਰੈਗੂਲਰ ਕਰੂੰਗਾ। ਕੁਛ ਟੀਚਰ ਜੋ ਆਪ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੱਲੋਂ ਰੈਗੂਲਰ ਕੀਤੇ ਗਏ ਆ, ਜਿਸ ਕਰਕੇ ਮੁਲਾਜ਼ਮ ਦੀ ਖੁਸ਼ੀ ਲਹਿਰ ਆ। ਪਰ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਜੋ ਵੀਹ ਵੀਹ ਸਾਲਾਂ ਤੋਂ, ਬਾਈ ਬਾਈ ਸਾਲਾਂ ਤੋਂ ਠੇਕੇਦਾਰਾਂ ਕੋਲ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਕੰਮ ਕਰਦੇ ਆ, ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕਰਦੇ ਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਵੀ ਹੋਈ ਸੀ ਵੀ ਜਾਂ ਤਾਂ ਰੈਗੂਲਰ ਕੀਤਾ ਜਾਵੇ, ਨਹੀਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਭਰੋਸਾ ਦਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਜੋ ਕੱਚੇ ਮੁਲਾਜ਼ਮਾਂ ਉਹਨਾਂ ਦੀ ਮੰਗਾਂ ਦਾ ਹੱਲ ਕੀਤਾ ਜਾਊਗਾ। ਹਾਂਜੀ ਮੈਡਮ ਜੀ, ਧੰਨਵਾਦ।
ਧੰਨਵਾਦ ਜੀ।
Welcome madam.